ਇਹ ਪਾਵਨ ਸ੍ਰੀ ਸਾਹਿਬ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਬਾਦਸ਼ਾਹ ਦਰਵੇਸ਼, ਵਾਲੀ ਕੁੱਲ ਆਲਮ, ਅਬਰੇ ਰਹਿਮਤ ਵਾਰ ਇੰਸੀ ਮਨਜ਼ੂਰ, ਹੱਕ ਰਾ ਗੰਜੂਰ, ਸ਼ਾਹੇ ਸ਼ਹਿਨਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਪਣੇ ਗਾਤਰੇ ਦੀ ਹੈ। ਗਰੀਬ ਨਵਾਜ਼ ਸਾਹਿਬ ਜੀ ਆਪ ਸ਼ਸਤਰਧਾਰੀ ਹੋਏ ਤੇ ਸਮੁੱਚੇ ਸਿੱਖ ਜਗਤ ਨੂੰ ਸ਼ਸਤਰਧਾਰੀ ਹੋਣ ਦਾ ਉਪਦੇਸ਼ ਬਖਸ਼ਿਆ। ਸਤਿਗੁਰਾਂ ਨੇ ਬਚਨ ਕੀਤੇ ਜੋ ਰਹਿਤਨਾਮਿਆਂ ਦੇ ਅੰਦਰ ਸੁਭਾਏਮਾਨ ਨੇ, ਬਿਨਾਂ ਸ਼ਸਤਰ ਨਾ ਭੇਟ ਜਾਣੋ, ਕਹੈ ਕਾਨ ਤਾਕ ਪੁੱਤੇ ਲੈ ਸਿਧਾਨੋ, ਇਹ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾਂ ਸ਼ਸਤਰ ਕੇ ਸਿੰਘ ਦੇਵੋ ਨਾ ਦੀਦਾਰੇ। ਗਰੀਬ ਨਵਾਜ਼ ਸਾਹਿਬ ਜੀ ਨੇ ਕਿਰਪਾ ਕੀਤੀ, ਇਹਨਾਂ ਸ਼ਸਤਰਾਂ ਨੂੰ ਪੀਰ ਕਿਹਾ। ਖਾਲਸਾ ਜੀਓ, ਆਮ ਇੱਕ ਪੰਜਾਬੀ ਕਹਾਵਤ ਹੈ ਕਿ ਵਿਗੜੇ ਤਿਗੜੇ ਦਾ ਡੰਡਾ ਪੀਰ ਹੁੰਦਾ ਹੈ, ਤੇ ਗਰੀਬ ਨਵਾਜ਼ ਸਾਹਿਬ ਜੀ ਨੇ ਇਹਨਾਂ ਸ਼ਸਤਰਾਂ ਨੂੰ ਪੀਰ ਕਿਹਾ ਹੈ। ਜਿਹੜੇ ਜ਼ਾਲਮ ਤੇ ਜ਼ਾਬਰ ਲੋਕ ਨੇ, ਉਹਨਾਂ ਨੂੰ ਸਿੱਧੇ ਰਸਤੇ ਤੇ ਪਾਉਣ ਦੇ ਲਈ ਇਹ ਸ਼ਸਤਰ ਹੀ ਕਾਫੀ। ਇਸ ਲਈ ਸਤਿਗੁਰਾਂ ਨੇ ਇਹਨਾਂ ਸ਼ਸਤਰਾਂ ਨੂੰ ਪੀਰ ਦੀ ਉਪਾਧੀ ਦਿੱਤੀ ਹੈ। ਅਸ ਕਿਰਪਾਨ ਖੰਡੋ ਖੜਗ ਤੁਪਕ ਕਵਰ ਅਰ ਤੀਰ, ਸਹਿਬ ਸਰੋਹੀ ਸਹਿਬੀ ਜਹੀ ਹਮਾਰੇ ਪੀਰ। ਖਾਲਸਾ ਜੀਓ, ਗਰੀਬ ਨਵਾਜ਼ ਸਾਹਿਬ ਜੀ ਆਪ ਸ਼ਸਤਰਧਾਰੀ ਹੋਏ ਤੇ ਸਿੱਖ ਜਗਤ ਨੂੰ ਸ਼ਸਤਰਧਾਰੀ ਹੋਣ ਦਾ ਉਪਦੇਸ਼ ਦਿੱਤਾ ਕਿ ਜ਼ਬਰ ਤੇ ਜ਼ੁਲਮ ਦੀਆਂ ਜੜ੍ਹਾਂ ਨੂੰ ਪੁੱਟਣਾ ਔਰ ਖਾਲਸਾ ਜੀ ਅਣਖ ਤੇ ਗੈਰਤ ਦੀ ਜ਼ਿੰਦਗੀ ਨੂੰ ਜਿਉਣਾ ਤੇ ਤਨ ਤੇ ਹਮੇਸ਼ਾ ਸ਼ਸਤਰ ਸਜਾ ਕਰਕੇ ਮੇਰੇ ਕੋਲ ਆਉਣਾ। ਗਰੀਬ ਨਵਾਜ਼ ਸਤਿਗੁਰੂ ਜੀ ਨੇ ਪੰਜ ਕਕਾਰਾਂ ਦੇ ਵਿੱਚ ਔਰ ਕਿਰਪਾਨ ਨੂੰ ਰੱਖਿਆ। ਔਰ ਖਾਲਸਾ ਜੀ, ਅੱਜ ਬਹੁਤ ਸਾਰੇ ਲੋਕ ਇਹ ਸਵਾਲ ਕਰਦੇ ਨੇ ਕਿ ਕਿਰਪਾਨ ਦੀ ਕੀ ਲੋੜ ਹੈ। ਅੱਜ ਆਧੁਨਿਕ ਨਵੇਂ ਨਵੇਂ ਯੁੱਗ ਦੇ ਹਥਿਆਰ ਆ ਗਏ ਨੇ, ਲੋਕ ਦੂਰ ਤੋਂ ਸ਼ੂਟ ਕਰਦੇ ਨੇ। ਔਰ ਖਾਲਸਾ ਜੀ, ਇਹ ਕਿਰਪਾਨ ਸਾਨੂੰ ਹਮੇਸ਼ਾ ਇਹ ਗੱਲ ਚੇਤੇ ਕਰਾਉਂਦੀ ਆ, ਗੁਰਸਿੱਖਾ ਤੂੰ ਕੇਵਲ ਸੰਤ ਨਹੀਂ, ਤੂੰ ਸੰਤ ਦੇ ਨਾਲ ਸਿਪਾਹੀ ਵੀ ਹੈ। ਇਹ ਸਿਪਾਹੀ ਪੁਣੇ ਦਾ ਗੁਣ ਹਮੇਸ਼ਾ ਚੇਤੇ ਕਰਾਉਂਦੀ ਰਹਿੰਦੀ ਹੈ। ਖਾਲਸਾ ਜੀ, ਇਹ ਸ੍ਰੀ ਸਾਹਿਬ ਗਰੀਬ ਨਵਾਜ਼ ਸਾਹਿਬ ਜੀ ਦੇ ਗਾਤਰੇ ਦੀ ਹੈ ਤੇ ਸਮੁੱਚੇ ਸਿੱਖ ਜਗਤ ਨੂੰ ਸ਼ਸਤਰਧਾਰੀ ਹੋਣ ਦਾ ਉਪਦੇਸ਼ ਬਖਸ਼ਿਸ਼ ਕੀਤਾ ਹੈ। ਇਹ ਪਾਵਨ ਸ੍ਰੀ ਸਾਹਿਬ ਤਖਤ ਸਾਹਿਬ ਵਿਖੇ ਸ਼ੋਭਾ ਪਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇਹ ਪਾਵਨ ਬੰਦੂਕ ਜਿਸ ਦੇ ਆਪ ਜੀ ਦਰਸ਼ਨ।
ਦੀਦਾਰੇ ਕਰ ਰਹੇ ਹੋ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਲਾਹੌਰ ਨਿਵਾਸੀ ਮਿਸਤਰੀ ਭਾਈ ਉਦੇ ਸਿੰਘ ਜੀ ਨੇ ਬੜੇ ਹੀ ਪ੍ਰੇਮ ਸਤਿਕਾਰ ਦੇ ਨਾਲ ਭੇਟ ਕੀਤੀ। ਕਲਗੀਧਰ ਪਿਤਾ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਜੀਓ, ਇਹ ਬੜੀ ਪੱਕੇ ਲੋਹੇ ਦੀ ਬਣੀ ਹੋਈ ਹੈ, ਇਸ ਦੀ ਬੜੀ ਦੂਰ ਤੱਕ ਮਾਰ ਹੈ, ਆਪ ਕਿਰਪਾ ਕਰੋ, ਇਸ ਨੂੰ ਪ੍ਰਵਾਨ ਕਰ ਲਵੋ। ਦਾਤਾਰ ਸਤਿਗੁਰਾਂ ਨੇ ਇਸ ਬੰਦੂਕ ਨੂੰ ਪ੍ਰਵਾਨ ਕੀਤਾ। ਇਸ ਇਲਾਕੇ ਦਾ ਚੌਧਰੀ ਡੱਲਾ, ਜੋ ਕਲਗੀਧਰ ਪਿਤਾ ਜੀ ਦੇ ਕੋਲ ਹਮੇਸ਼ਾ ਰਹਿੰਦਾ ਸੀ, ਰਾਤ ਨੂੰ ਆਪ ਜਾਗ ਕੇ ਪਹਿਰਾ ਦਿੰਦਾ ਰਿਹਾ। ਖਾਲਸਾ ਜੀ, ਜਦੋਂ ਵੀ ਕਿਤੇ ਜੰਗਾਂ ਜੁੱਧਾਂ ਦੇ ਪ੍ਰਸੰਗ ਚੱਲਦੇ ਤੇ ਚੌਧਰੀ ਡੱਲਾ ਕਿਹਾ ਕਰਦਾ, ਸਤਿਗੁਰੂ ਜੇਕਰ ਮੈਨੂੰ ਅਨੰਦਪੁਰ ਸਾਹਿਬ ਦੇ ਜੰਗਾਂ ਵਿੱਚ ਯਾਦ ਕਰ ਲੈਂਦੇ ਤੇ ਆਪ ਜੀ ਦੇ ਪਰਿਵਾਰ ਦਾ ਵਿਛੋੜਾ ਨਾ ਪੈਂਦਾ। ਜੇ ਮੈਨੂੰ ਚਮਕੌਰ ਗੜ੍ਹੀ ਦੇ ਅੰਦਰ ਯਾਦ ਕਰ ਲੈਂਦੇ, ਆਪ ਜੀ ਦੇ ਲਖਤੇ ਜਿਗਰ ਸ਼ਹੀਦ ਨਾ ਹੁੰਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤੇ, ਉਹ ਤਾਂ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਸੀ, ਇਸੇ ਤਰ੍ਹਾਂ ਹੋ ਕੇ ਰਹਿਣਾ ਸੀ। ਡੱਲਿਆ, ਤੈਨੂੰ ਆਪਣੀਆਂ ਫੌਜਾਂ ਦੇ ਉੱਪਰ ਬੜਾ ਮਾਣ ਹੈ, ਲਿਆ ਕੋਈ ਸੂਰਬੀਰ ਯੋਧਾ ਇਸ ਬੰਦੂਕ ਦੀ ਪਰਖ ਕਰੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਸੁਣ ਕੇ ਚੌਧਰੀ ਡੱਲਾ ਆਪਣੀਆਂ ਫੌਜਾਂ ਦੇ ਕੋਲ ਗਿਆ, ਜਾ ਕੇ ਇਸ ਬੰਦੂਕ ਦੀ ਪਰਖ ਬਾਰੇ ਦੱਸਿਆ। ਸਾਰੇ ਯੋਧਿਆਂ ਨੇ ਜਵਾਬ ਦੇ ਦਿੱਤਾ ਕਿ ਸਾਨੂੰ ਮੈਦਾਨੇ ਜੰਗ ਦੇ ਵਿੱਚ ਲੜਾ ਕਰਕੇ ਵੇਖੋ, ਮਰੀਏ ਜਾਂ ਮਾਰੀਏ। ਚੌਧਰੀ ਡੱਲਾ ਇਹ ਜਵਾਬ ਸੁਣ ਕੇ ਕਲਗੀਧਰ ਪਿਤਾ ਜੀ ਦੇ ਸਨਮੁਖ ਹਾਜ਼ਰ ਹੋਇਆ। ਗਰੀਬ ਨਵਾਜ਼ ਸਾਹਿਬ ਜੀ ਨੇ ਚੌਧਰੀ ਡੱਲੇ ਨੂੰ ਇਸ਼ਾਰਾ ਕੀਤਾ, ਤੂੰ ਹੀ ਅੱਗੇ ਖਲੋ। ਚੌਧਰੀ ਡੱਲੇ ਨੇ ਵੀ ਹੱਥ ਜੋੜ ਦਿੱਤੇ। ਗਰੀਬ ਨਵਾਜ਼ ਸਾਹਿਬ ਜੀ, ਉਹ ਅਣਿਆਈ ਮੌਤ ਮਰਨ ਦੇ ਲਈ ਕੋਈ ਵੀ ਤਿਆਰ ਨਹੀਂ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੁਕਮ ਕੀਤਾ, ਸਾਡੇ ਗੁਰਸਿੱਖਾਂ ਨੂੰ ਆਵਾਜ਼ ਦਿਓ। ਆਵਾਜ਼ ਦਿੱਤੀ ਗਈ, ਦੋ ਗੁਰਸਿੱਖ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ, ਜੋ ਕਿ ਇਤਿਹਾਸਕਾਰਾਂ ਨੇ ਪਿਓ ਪੁੱਤਰ ਕਰਕੇ ਲਿਖਿਆ ਹੋਇਆ ਕਿ ਉਸ ਸਮੇਂ ਇੱਕ ਸਿੰਘ ਆਟਾ ਗੁੰਨ ਰਿਹਾ ਤੇ ਦੂਸਰਾ ਦਸਤਾਰ ਸਜਾ ਰਿਹਾ ਸੀ। ਸਤਿਗੁਰਾਂ ਦੇ ਬਚਨ ਸੁਣਦਿਆਂ ਹੀ ਦੌੜ ਕਰਕੇ ਕਲਗੀਧਰ ਪਿਤਾ ਜੀ ਦੇ ਸਨਮੁਖ ਹਾਜ਼ਰ ਹੋਏ। ਗਰੀਬ ਨਵਾਜ਼ ਸਾਹਿਬ ਜੀ ਨੇ ਬਚਨ ਕੀਤੇ, ਅਸੀਂ ਇੱਕ ਗੁਰਸਿੱਖ ਨੂੰ ਆਵਾਜ਼ ਦਿੱਤੀ ਸੀ, ਤੁਸੀਂ ਦੋ ਆ ਗਏ ਹੋ। ਹੱਥ ਜੋੜ ਕਰਕੇ ਪਿਤਾ ਨੇ ਬੇਨਤੀ ਕੀਤੀ, ਗਰੀਬ ਨਵਾਜ਼ ਸਾਹਿਬ ਜੀ, ਉਹ ਪਹਿਲਾਂ ਆਵਾਜ਼ ਮੈਨੂੰ ਸੁਣੀ ਹੈ। ਪੁੱਤਰ ਨੇ ਕਿਹਾ, ਦਾਤਾਰ ਸਤਿਗੁਰੂ ਜੀ, ਪਹਿਲਾਂ ਆਵਾਜ਼ ਮੇਰੇ ਕੰਨਾਂ ਵਿੱਚ ਪਈ ਹੈ। ਕਲਗੀਧਰ ਪਿਤਾ ਜੀ ਨੇ ਇਹਨਾਂ ਦੋਨਾਂ ਨੂੰ ਸਨਮੁਖ ਖੜੇ ਕੀਤਾ। ਦਾਤਾਰ ਸਤਿਗੁਰੂ ਜੀ ਇਸ ਬੰਦੂਕ ਦਾ ਨਿਸ਼ਾਨਾ ਮਿੱਥਦੇ ਆ। ਆਪ ਦਾਤਾਰ ਸਤਿਗੁਰੂ ਜੀ ਬੰਦੂਕ ਨੂੰ ਨੀਵਾਂ ਕਰ ਲੈਂਦੇ ਆ ਤੇ ਦੋਨੇ ਪਿਓ ਪੁੱਤਰ ਬੈਠ ਜਾਂਦੇ ਨੇ। ਸਤਿਗੁਰੂ ਜੀ ਇਸ ਬੰਦੂਕ ਨੂੰ ਉੱਚਾ ਕਰਦੇ ਨੇ ਤੇ ਦੋਨੇ ਖਲੋ ਜਾਂਦੇ ਨੇ। ਕਲਗੀਧਰ ਪਿਤਾ ਜੀ ਨੇ।
ਐਸਾ ਕੌਤਕ ਕੀਤਾ ਤੇ ਨਿਸ਼ਾਨਾ ਉੱਪਰ ਦੀ ਲਗਾ ਦਿੱਤਾ। ਐਸੇ ਅਜੀਬ ਕੌਤਕ ਨੂੰ ਵੇਖ ਕੇ ਚੌਧਰੀ ਡੱਲਾ ਬੜਾ ਹੈਰਾਨ ਹੋਇਆ। ਕਲਗੀਧਰ ਪਿਤਾ ਜੀ ਨੂੰ ਬੇਨਤੀ ਕੀਤੀ, ਗਰੀਬ ਨਵਾਜ਼ ਸਾਹਿਬ ਜੀਓ, ਮੇਰੇ ਤੇ ਵੀ ਕਿਰਪਾ ਕਰੋ, ਮੇਰੇ ਅੰਦਰ ਵੀ ਐਸੀ ਵੀਰਤਾ, ਐਸੀ ਅਣਖ ਪੈਦਾ ਕਰੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤੇ, ਡੱਲਿਆ, ਜਿਹੜੀਆਂ ਤੇਰੀਆਂ ਫੌਜਾਂ ਇੱਥੇ ਨਹੀਂ ਖਲੋ ਸਕੀਆਂ, ਉਹ ਅਨੰਦਪੁਰ ਸਾਹਿਬ ਦੇ ਜੰਗਾਂ ਵਿੱਚ ਜਾਂ ਚਮਕੌਰ ਗੜ੍ਹੀ ਦੇ ਜੰਗ ਦੇ ਵਿੱਚ ਕਿਵੇਂ ਖਲੋ ਸਕਦੀਆਂ ਸਨ? ਸਾਡੇ ਕੋਲੇ ਅਜਿਹੇ ਮਰਜੀਵੜੇ ਗੁਰਸਿੱਖ ਸਨ ਜਿਨ੍ਹਾਂ ਦੀ ਬਦੌਲਤ ਅਸੀਂ ਇਹ ਜੰਗ ਯੁੱਧ ਜਿੱਤੇ ਨੇ। ਉਸ ਸਮੇਂ ਚੌਧਰੀ ਡੱਲੇ ਨੇ ਬੇਨਤੀ ਕੀਤੀ, ਗਰੀਬ ਨਵਾਜ਼ ਸਾਹਿਬ ਜੀਓ, ਕਿਰਪਾ ਕਰੋ, ਮੇਰੇ ਅੰਦਰ ਵੀ ਐਸੀ ਬਹਾਦਰੀ ਪੈਦਾ ਕਰੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰਹਿਮਤ ਕੀਤੀ, ਚੌਧਰੀ ਡੱਲੇ ਦੇ ਅੰਦਰ ਉਹ ਅਣਖ ਤੇ ਵੀਰਤਾ ਪੈਦਾ ਕੀਤੀ, ਅੰਮ੍ਰਿਤ ਦੀ ਦਾਤ ਦਿੱਤੀ। ਖਾਲਸਾ ਜੀ, ਇਤਿਹਾਸਕਾਰ ਲਿਖਦੇ ਨੇ ਕਿ ਚੌਧਰੀ ਡੱਲੇ ਨੇ ਆਪਣੇ ਸਮੁੱਚੇ ਪਰਿਵਾਰ ਸਮੇਤ ਤੇ ਸੌ ਹੋਰ ਸਿਪਾਹੀਆਂ ਸਮੇਤ ਕਲਗੀਧਰ ਪਿਤਾ ਜੀ ਦੇ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਹੈ। ਖਾਲਸਾ ਜੀਓ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਤੋਂ ਬਾਅਦ ਉਹਦੇ ਅੰਦਰ ਐਸੀ ਦ੍ਰਿੜਤਾ ਆਈ, ਐਸੀ ਬਹਾਦਰੀ ਆਈ ਕਿ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੇ ਚੌਧਰੀ ਡੱਲੇ ਨੂੰ ਖਤ ਲਿਖਿਆ ਕਿ ਡੱਲਿਆ, ਅਸੀਂ ਸੁਣਿਆ ਗੁਰੂ ਗੋਬਿੰਦ ਸਿੰਘ ਤੇਰੀ ਸ਼ਰਨ ਵਿੱਚ ਚਲਾ ਗਿਆ, ਉਹਨਾਂ ਨੂੰ ਪਕੜ ਕਰਕੇ ਸਾਡੇ ਹਵਾਲੇ ਕਰ ਦੇਵੋ। ਜੇਕਰ ਤੂੰ ਐਸਾ ਨਹੀਂ ਕਰੇਗਾ ਤਾਂ ਅਸੀਂ ਤੇਰੇ ਪਰਿਵਾਰ ਨੂੰ ਕੋਹਲੂ ਥਾਣੀ ਪੀੜ ਦੇਵਾਂਗੇ, ਤੇਰੇ ਨਾਲ ਜੰਗ ਯੁੱਧ ਕਰਾਂਗੇ ਔਰ ਤੇਰਾ ਸਾਰਾ ਰਾਜ ਭਾਗ ਨੇਸਤੋ ਨਾਬੂਦ ਕਰ ਦੇਵਾਂਗੇ। ਪਰਤ ਕਰਕੇ ਚੌਧਰੀ ਡੱਲੇ ਨੇ ਜਦੋਂ ਇਸ ਖਤ ਨੂੰ ਪੜ੍ਹਿਆ, ਚਿੱਠੀ ਲਿਖੀ, ਜਵਾਬੀ ਖਤ ਲਿਖਿਆ ਤੇ ਉਸ ਖਤ ਦੇ ਵਿੱਚ ਚੌਧਰੀ ਡੱਲੇ ਨੇ ਬੜੀ ਦਲੇਰੀ ਭਰੇ ਸ਼ਬਦ ਲਿਖੇ। ਕਹਿਣ ਲੱਗਿਆ, ਵਜ਼ੀਰ ਖਾਨ, ਇਹ ਤੈਨੂੰ ਗਲਤ ਫਹਿਮੀ ਹੈ ਕਿ ਗੁਰੂ ਗੋਬਿੰਦ ਸਿੰਘ ਮੇਰੀ ਸ਼ਰਨ ਵਿੱਚ ਹੈ। ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਰਨ ਵਿੱਚ ਚਲਾ ਗਿਆ ਹਾਂ। ਤੂੰ ਮੇਰੇ ਨਾਲ ਜੰਗ ਯੁੱਧ ਕਰਨ ਦੇ ਲਈ ਕਹਿਣਾ, ਜਦੋਂ ਮਰਜ਼ੀ ਫੌਜਾਂ ਚੜਾ ਕਰਕੇ ਲੈ ਕੇ ਆ ਜਾਵੇਂ, ਮੈਂ ਜੰਗ ਕਰਨ ਦੇ ਲਈ ਤਿਆਰ ਹਾਂ। ਐਸੀ ਅਣਖ, ਐਸੀ ਵੀਰਤਾ ਉਹਦੇ ਅੰਦਰ ਪੈਦਾ ਹੋਈ। ਇਹ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਵੀਰਤਾ ਪੈਦਾ ਹੋਈ। ਐਸੀ ਅਣਖ ਉਹਦੇ ਅੰਦਰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਤੋਂ ਬਾਅਦ ਪੈਦਾ ਹੋਈ ਹੈ। ਖਾਲਸਾ ਜੀਓ, ਅੱਜ ਸਿੱਖ ਪੰਥ ਦੇ ਉਸਰਈਏ ਮਹਾਨ ਜਰਨੈਲ, ਸਿੱਖ ਰਾਜ ਦੇ ਬਾਨੀ ਸ਼ਹੀਦ ਬਾਬਾ ਬੰਦਾ ਸਿੰਘ ਜੀ ਦਾ ਅੱਜ ਸ਼ਹੀਦੀ ਦਿਹਾੜਾ ਹੈ। ਖਾਲਸਾ ਜੀ, ਉਹ ਬਚਪਨ ਦੇ ਵਿੱਚ ਜਦੋਂ ਕਸ਼ਮੀਰ ਦੀ ਧਰਤੀ ਦੇ ਪੁੰਛ ਇਲਾਕੇ ਦੇ ਵਿੱਚ ਨੇ ਔਰ ਇੱਕ ਹਿਰਨ ਨੂੰ ਮਾਰਦੇ ਨੇ, ਉਹ ਗਰਭਵਤੀ ਹਿਰਨ ਤੜਪ ਕਰਕੇ ਮਰ ਜਾਂਦੀ ਹੈ, ਅਣਜੰਮੇ ਬੱਚੇ ਮਰ ਜਾਂਦੇ ਨੇ। ਐਸੀ ਦਇਆ ਉਹਦੇ ਅੰਦਰ ਪੈਦਾ ਹੋ ਜਾਂਦੀ ਹੈ, ਹਥਿਆਰ ਸੁੱਟ ਦਿੰਦਾ ਹੈ। ਖਾਲਸਾ ਜੀ, ਉਹ ਬੈਰਾਗੀ ਬਣ ਜਾਂਦਾ ਹੈ ਤੇ ਬੈਰਾਗੀ ਬਣਦਾ ਸਾਰੇ ਭਾਰਤ ਵਰਸ਼ ਨੂੰ ਘੁੰਮਦਾ ਹੋਇਆ ਨੰਦੇੜ ਦੀ ਧਰਤੀ ਤੇ ਚਲਾ ਜਾਂਦਾ ਹੈ। ਕਲਗੀਧਰ ਪਿਤਾ ਦੀ ਨਜ਼ਰ ਹੁੰਦੀ ਹੈ ਤੇ ਕਲਗੀਧਰ ਪਿਤਾ ਜੀ ਉਹਦੇ ਅੰਦਰ ਅੰਮ੍ਰਿਤ ਦੀ ਦਾਤ ਪੈਦਾ ਕਰਦੇ ਨੇ, ਅੰਮ੍ਰਿਤ ਉਹਨੂੰ ਛਕਾਉਂਦੇ ਨੇ। ਖਾਲਸਾ ਜੀ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਉਸੇ ਬੈਰਾਗੀ ਦੇ ਅੰਦਰ ਐਸੀ ਦ੍ਰਿੜਤਾ, ਐਸੀ ਵੀਰਤਾ ਆਉਂਦੀ ਹੈ ਕਿ ਉਹ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦਿੰਦਾ ਹੈ। ਉਹ ਜ਼ਬਰ ਜ਼ੁਲਮ ਦੇ ਔਰ ਖਾਲਸਾ ਜੀ, ਜਿਸ ਧਰਤੀ ਦੇ ਉੱਪਰ ਅਤਿਆਚਾਰ ਹੋਇਆ, ਜ਼ਬਰ ਜ਼ੁਲਮ ਹੋਇਆ, ਉਸ ਰਾਜ ਦੀਆਂ ਜੜ੍ਹਾਂ ਨੂੰ ਉਖੇੜ ਕਰਕੇ ਸੁੱਟ ਦਿੰਦਾ ਹੈ। ਔਰ ਖਾਲਸਾ ਜੀ, ਇਹ ਵੀਰਤਾ ਪੈਦਾ ਹੋਈ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ। ਜਦੋਂ ਤੱਕ ਚੌਧਰੀ ਡੱਲੇ ਦੇ ਅੰਦਰ ਅੰਮ੍ਰਿਤ ਦੀ ਦਾਤ ਨਹੀਂ ਸੀ, ਉਹਨੇ ਗੁਰੂ ਦੀ ਅੰਮ੍ਰਿਤ ਦੀ ਦਾਤ ਪ੍ਰਾਪਤ ਨਹੀਂ ਸੀ ਕੀਤੀ। ਖਾਲਸਾ ਜੀ, ਉਹ ਬੜਾ ਘਬਰਾਇਆ ਤੇ ਜਦੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ, ਉਹਦੇ ਅੰਦਰ ਅਣਖ ਤੇ ਵੀਰਤਾ ਪੈਦਾ ਹੋਈ। ਇਹ ਉਹ ਪਾਵਨ ਬੰਦੂਕ ਹੈ ਜਿਸ ਦੇ ਨਾਲ ਕਲਗੀਧਰ ਪਿਤਾ ਜੀ ਨੇ ਸਿੱਖੀ ਸਿਦਕ ਦੀ ਪਰਖ ਕੀਤੀ, ਜਿਸ ਪਰਖ ਦੇ ਵਿੱਚੋਂ ਗੁਰੂ ਕੇ ਸੂਰਵੀਰ ਯੋਧੇ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਜੀ ਸਫਲ ਹੋਏ। ਚੌਧਰੀ ਡੱਲਾ ਤੇ ਉਸ ਦੀਆਂ ਫੌਜਾਂ ਸਫਲ ਨਾ ਹੋ ਸਕੀਆਂ। ਇਹ ਪਾਵਨ ਬੰਦੂਕ ਤਖਤ ਸਾਹਿਬ ਦੇ ਉੱਪਰ ਸ਼ੋਭਾ ਪਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀਓ, ਇਹ ਪਾਵਨ ਮੋਹਰ ਜਿਸ ਤੇ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥ ਕਮਲਾਂ ਦੀ ਸ਼ੋਭ ਪ੍ਰਾਪਤ ਹੈ। ਜਦੋਂ ਵੀ ਗਰੀਬ ਨਵਾਜ਼ ਸਾਹਿਬ ਜੀ ਇਸ ਪਾਵਨ ਤਖਤ ਤੋਂ ਸਿੱਖ ਸੰਗਤਾਂ ਦੇ ਨਾਮ ਹੁਕਮਨਾਮੇ ਜਾਰੀ ਕਰਕੇ ਭੇਜਦੇ, ਉਹਨਾਂ ਹੁਕਮਨਾਮਿਆਂ ਦੇ ਉੱਪਰ ਸਤਿਗੁਰੂ ਜੀ ਇਹ ਮੋਹਰ ਲਾ ਕੇ ਭੇਜਦੇ ਸਨ। ਇਸ ਮੋਹਰ ਦੇ ਉੱਪਰ ਅੱਖਰ ਉਕਰੇ ਹੋਏ ਨੇ, ਅਕਾਲ ਸਹਾਇ ਜਗ੍ਹਾ ਗੁਰੂ ਗੋਬਿੰਦ ਸਿੰਘ ਜੀ ਕੀ ਤਖਤ ਸ੍ਰੀ ਦਮਦਮਾ ਜੀ। ਇਹ ਪਾਵਨ ਮੋਹਰ ਤਖਤ ਸਾਹਿਬ ਤੇ ਸ਼ੋਭਾ ਪਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਇਹ ਪਾਵਨ ਤੇਗਾ ਸਿਰ ਲੱਖ ਸੂਰਵੀਰ ਯੋਧੇ, ਅਣਖੀਲੇ ਜਰਨੈਲ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗਾਤਰੇ ਦਾ ਹੈ। ਬਾਬਾ ਦੀਪ ਸਿੰਘ ਜੀ ਇਸ ਪਾਵਨ ਤਖਤ ਦੇ ਪਹਿਲੇ ਜਥੇਦਾਰ ਹੋਏ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਪਾਵਨ ਸਥਾਨ ਤੋਂ ਦੱਖਣ ਦਿਸ਼ਾ ਵੱਲ ਗਏ ਨੇ, ਨੰਦੇੜ ਦੀ ਧਰਤੀ ਤੇ ਗਏ ਨੇ, ਤਾਂ ਉਸ ਸਮੇਂ ਇਸ ਪਾਵਨ ਸਥਾਨ ਦੀ ਸਾਰੀ ਸੇਵਾ ਸੰਭਾਲ ਬਾਬਾ ਦੀਪ ਸਿੰਘ ਜੀ ਨੂੰ ਸੌਂਪ ਕਰਕੇ ਗਏ। ਬਾਬਾ ਦੀਪ ਸਿੰਘ ਜੀ ਨੇ ਇਸ ਸਥਾਨ ਤੇ ਆਪਣੀ ਜ਼ਿੰਦਗੀ ਦੇ ਬਵੰਜਾ ਤਰਵੰਜਾ ਸਾਲ ਬਤੀਤ ਕੀਤੇ ਨੇ। ਖਾਲਸਾ ਜੀ ਇੱਥੇ ਬੜੀਆਂ ਸੇਵਾਵਾਂ ਕੀਤੀਆਂ। ਇਲਾਕੇ ਦਾ ਪਾਣੀ ਖਰਾਬ ਹੋਣ ਕਰਕੇ ਠੰਡੇ ਮਿੱਠੇ ਜਲ ਦਾ ਖੂਹ ਲਗਵਾਇਆ, ਜਿਸ ਦਾ ਜਲ ਅੱਜ ਵੀ ਸਿੱਖ ਸੰਗਤਾਂ ਵਰਤਦੀਆਂ ਨੇ। ਖਾਲਸਾ ਜੀ ਜੰਗੀ ਮੋਰਚਿਆਂ ਦੇ ਰੂਪ ਦੇ ਵਿੱਚ ਬੁਰਜ ਕਾਇਮ ਕੀਤਾ। ਬਾਬਾ ਦੀਪ ਸਿੰਘ ਜੀ ਨੇ ਭੋਰਾ ਸਾਹਿਬ ਤਿਆਰ ਕਰਵਾਇਆ, ਜਿੱਥੇ ਬੈਠ ਕੇ ਉਹ ਭਜਨ ਬੰਦਗੀ ਕਰਦੇ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਾਰ ਉਤਾਰੇ ਕੀਤੇ ਤੇ ਚੌਹਾਂ ਤਖਤਾਂ ਦੇ ਉੱਪਰ ਭੇਜੇ। ਇੱਥੇ ਹੀ ਬਾਬਾ ਦੀਪ ਸਿੰਘ ਜੀ ਨੂੰ ਇੱਕ ਖਬਰ ਮਿਲੀ, ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਨੂੰ ਉਜਾੜ ਰਹੇ ਨੇ। ਇੱਥੋਂ ਹੀ ਮਰਜ਼ੀਵੜੇ ਗੁਰਸਿੱਖਾਂ ਨੂੰ ਨਾਲ ਲੈ ਕੇ ਬਾਬਾ ਦੀਪ ਸਿੰਘ ਜੀ ਚੱਪੜ ਚਿੜੀ ਦੇ ਮੈਦਾਨ ਦੇ ਅੰਦਰ ਕੁੱਦੇ ਨੇ। ਖਾਲਸਾ ਜੀ, ਬਾਬਾ ਦੀਪ ਸਿੰਘ ਜੀ ਨੇ ਦੁਸ਼ਮਣਾਂ ਦੇ ਆਹੂ ਲਾਹੇ, ਵੱਧ ਚੜ੍ਹ ਕਰਕੇ ਬਾਬਾ ਦੀਪ ਸਿੰਘ ਜੀ ਨੇ ਤੇਗ ਦੇ ਜ਼ੌਹਰ ਦਿਖਾਏ ਔਰ ਉਸ ਤੋਂ ਬਾਅਦ ਹੀ ਬਾਬਾ ਦੀਪ ਸਿੰਘ ਜੀ ਨੂੰ ਸ਼ਹੀਦ ਦਾ ਖਿਤਾਬ ਪ੍ਰਾਪਤ ਹੋਇਆ, ਕਿਉਂਕਿ ਬਾਬਾ ਦੀਪ ਸਿੰਘ ਜੀ ਇੱਕ ਐਸੀ ਸ਼ਖਸੀਅਤ ਸਨ ਜਿਨ੍ਹਾਂ ਨੇ ਕਲਗੀਧਰ ਪਿਤਾ ਜੀ ਦੇ ਲਖਤੇ ਜਿਗਰਾਂ ਨੂੰ ਆਪਣੇ ਹੱਥੀਂ ਖਿਡਾਇਆ, ਗੋਦੀ ਚੁੱਕਿਆ ਔਰ ਕਲਗੀਧਰ ਪਿਤਾ ਦੇ ਲਾਡਲਿਆਂ ਦੇ ਨਾਲ ਲਾਡ ਲੜਾਇਆ। ਬਾਬਾ ਦੀਪ ਸਿੰਘ ਜੀ ਦੀਆਂ ਅੱਖਾਂ ਦੇ ਸਾਹਮਣੇ ਕਲਗੀਧਰ ਪਿਤਾ ਦੇ ਲਖਤੇ ਜਿਗਰਾਂ ਦੀਆਂ ਤਸਵੀਰਾਂ ਸਨ, ਉਹ ਘੁੰਮ ਰਹੇ ਸਨ ਤੇ ਉਹ ਬਾਬਾ ਦੀਪ ਸਿੰਘ ਜੀ ਨੇ ਚੱਪੜ ਚਿੜੀ ਦੇ ਮੈਦਾਨ ਦੇ ਅੰਦਰ ਔਰ ਗਹਿ ਗੱਜ ਮੁਕਾਬਲਾ ਕੀਤਾ, ਦੁਸ਼ਮਣਾਂ ਨੂੰ ਬੇਸ਼ੁਮਾਰ ਨੂੰ ਮਿੱਟੀ ਦੇ ਵਿੱਚ ਮਿਲਾਇਆ। ਖਾਲਸਾ ਜੀ, ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੂੰ ਸ਼ਹੀਦ ਦਾ ਖਿਤਾਬ ਦਿੱਤਾ ਗਿਆ, ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ। ਜਦੋਂ ਸਿੱਖ ਪੰਥ ਦੀਆਂ ਬਾਰਾਂ ਮਿਸਲਾਂ ਬਣੀਆਂ ਤੇ ਫਿਰ ਸ਼ਹੀਦ ਮਿਸਲ ਦੇ ਮੁਖੀ ਜਥੇਦਾਰ ਵੀ ਬਣੇ। ਔਰ ਖਾਲਸਾ ਜੀ, ਇਸੇ ਸਥਾਨ ਤੇ ਹੀ ਬਾਬਾ ਦੀਪ ਸਿੰਘ ਜੀ ਨੂੰ ਇਹ ਖਬਰ ਮਿਲੀ ਕਿ ਲਾਹੌਰ ਦਾ ਸੂਬਾ ਜਹਾਨ ਖਾਂ ਹਰਿਮੰਦਰ ਸਾਹਿਬ ਦੀ ਬੇਅਦਬੀ ਕਰ ਰਿਹਾ ਹੈ। ਮਰਜੀਵੜੇ ਗੁਰਸਿੱਖਾਂ ਨੂੰ ਨਾਲ ਲੈ ਕੇ ਕਲਗੀਧਰ ਪਿਤਾ ਦੇ ਚਰਨਾਂ ਵਿੱਚ ਅਰਦਾਸਾਂ ਕਰਕੇ ਬਾਬਾ ਦੀਪ ਸਿੰਘ ਜੀ ਨੇ ਅੰਮ੍ਰਿਤਸਰ ਸਾਹਿਬ ਵੱਲ ਨੂੰ ਚਾਲੇ ਪਾ ਦਿੱਤੇ। ਰਸਤੇ ਦੇ ਵਿੱਚ ਚੱਬੇ ਦੇ ਮੈਦਾਨ ਦੇ ਅੰਦਰ ਘਮਸਾਨ ਦਾ ਯੁੱਧ ਹੋਇਆ। ਜਮਾਲ ਖਾਨ ਤੇ ਬਾਬਾ ਦੀਪ ਸਿੰਘ ਜੀ ਦੇ ਦੋਨਾਂ ਜਰਨੈਲਾਂ ਦੇ ਸਾਂਝੇ ਵਾਰ ਲੱਗਣ ਦੇ ਨਾਲ ਸੀਸ ਧੜ ਤੋਂ ਅਲੱਗ ਹੋਏ। ਬਾਬਾ ਦੀਪ ਸਿੰਘ ਜੀ ਨੇ ਆਪਣਾ ਕੀਤਾ ਹੋਇਆ ਪ੍ਰਣ ਪੂਰਾ ਕੀਤਾ।
ਸੋਢੀ ਸੁਲਤਾਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਸੀਸ ਭੇਟ ਕੀਤਾ, ਹਰਮੰਦਰ ਸਾਹਿਬ ਨੂੰ ਆਜ਼ਾਦ ਕਰਵਾਇਆ। ਇਹ ਪਾਵਨ ਤੇਗਾ ਸਿਰ ਲੱਖ ਸਰੂਪੀ ਸੋਭੇ ਅਣਖੀਲੇ ਜਰਨੈਲ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗਾਤਰੇ ਦਾ ਹੈ ਜੀ। ਤਖਤ ਸਾਹਿਬ ਵਿਖੇ ਸੋਭਾ ਪਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।